Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਪਿਛਲੇ ਦਿਨੀ ਕਲਕੱਤਾ ਦੇ ਮੈਡੀਕਲ ਕਾਲਜ ਵਿੱਚ ਲੇਡੀ ਡਾਕਟਰ ਨਾਲ ਹੋਏ ਬਲਾਤਕਾਰ ਤੋਂ ਮਗਰੋਂ ਹੱਤਿਆ ਦਾ ਮਾਮਲਾ ਹੁਣ ਪੂਰੇ ਦੇਸ਼ ਵਿੱਚ ਗਰਮਾਉਂਦਾ ਜਾ ਰਿਹਾ। ਇਸੇ ਨੂੰ ਲੈ ਕੇ ਅੱਜ ਆਈਐਮਏ ਦੇ ਡਾਕਟਰਾਂ ਵੱਲੋਂ ਪੂਰੇ ਦੇਸ਼ ਵਿੱਚ ਹੜਤਾਲ ਕੀਤੀ ਗਈ, ਜਿਸ ਨੂੰ ਲੈ ਕੇ ਬਟਾਲਾ ਵਿੱਚ ਵੀ ਆਈਐਮਏ ਦੇ ਡਾਕਟਰਾਂ ਵੱਲੋਂ ਚਿੱਟੇ ਕੋਟ ਪਾ ਕੇ, ਹੱਥਾਂ ਵਿੱਚ ਬੈਨਰ ਫੜ ਕੇ ਬਟਾਲਾ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਬੋਲਦੇ ਹੋਏ ਡਾਕਟਰਾਂ ਨੇ ਕਿਹਾ ਕਿ ਲੇਡੀ ਡਾਕਟਰ ਕਿਤੇ ਵੀ ਸੁਰੱਖਿਅਤ ਨਹੀਂ ਹੈ। ਸਭ ਤੋਂ ਪਹਿਲਾਂ ਤੇ ਜਿਸ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਹੱਤਿਆ ਕੀਤੀ ਗਈ, ਉਸ ਦੇ ਦੋਸ਼ੀਆਂ ਨੂੰ ਜਲਦ ਫੜ ਕੇ ਸਜ਼ਾਵਾਂ ਦੇਣੀਆਂ ਚਾਹੀਦੀਆਂ। ਹੋ ਸਕੇ ਤਾਂ ਅਜਿਹੇ ਦਰਿੰਦਿਆਂ ਨੂੰ ਜਨਤਕ ਤੌਰ ਤੇ ਚੌਂਕ 'ਚ ਖਿਲਾਰ ਕੇ ਸਜ਼ਾ ਦੇਣੀ ਚਾਹੀਦੀ ਹੈ। ਦੂਸਰੇ ਪਾਸੇ ਲੇਡੀ ਡਾਕਟਰ ਨੇ ਬੋਲਦਿਆਂ ਕਿਹਾ ਕਿ ਲੇਡੀ ਡਾਕਟਰ ਓਪੀਡੀ ਦੇ ਵਿੱਚ ਸੇਫ ਨਹੀਂ ਹੈ, ਇਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਣਾ ਚਾਹੀਦਾ ਹੈ ਔਰ ਜਲਦ ਤੋਂ ਜਲਦ ਜਿਨ੍ਹਾਂ ਲੋਕਾਂ ਨੇ ਬਲਾਤਕਾਰ ਕਰਨ ਮਗਰੋਂ ਡਾਕਟਰ ਦੀ ਹੱਤਿਆ ਕੀਤੀ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ, ਕਿਉਂਕਿ ਲੱਗਦਾ ਹੈ ਕਿ ਕਲਕੱਤਾ ਦੀ ਸਰਕਾਰ ਵੀ ਇਹਨਾਂ ਦੋਸ਼ੀਆਂ ਦੇ ਨਾਲ ਰਲੀ ਹੋਈ ਹੈ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਨਾਲ ਰੇਪ ਐਂਡ ਮਰਡਰ ਹੋਇਆ, ਉਹਦੇ ਪ੍ਰੋਟੈਸਟ ਵਿੱਚ ਸਾਰੇ ਆਈਐਮਏ ਦੀ ਕਾਲ ਤੇ ਬਟਾਲੇ ਦੇ ਸਾਰੇ ਆਈਐਮਏ ਦੇ ਡਾਕਟਰਸ ਇਕੱਠੇ ਹੋਏ ਆ। ਉਹ ਸਾਡੀ ਮਾਰਚ ਚੱਲ ਰਹੀ ਹੈ। ਅਸੀਂ ਸੁਸਾਇਟੀ ਨੂੰ ਅਵੇਅਰ ਕਰ ਰਹੇ ਹਾਂ ਕਿ ਜੇ ਸਾਡੀਆਂ ਓਪੀਡੀਜ਼ ਅੱਜ ਬੰਦ ਹੈ ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ, ਤੇ ਜਿਹੜੀਆਂ ਓਪੀਡੀਜ਼ ਬੰਦ ਹੈ, ਉਹ ਸਾਡੀ ਪ੍ਰੋਟੈਸਟ ਹੈ ਕਿ ਉਹ ਜਿਹੜੇ ਰੇਪਿਸਟ ਹੈ ਉਹ ਪਕੜੇ ਜਾਣ ਔਰ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏ। ਲੇਡੀਜ਼ ਬਹੁਤ ਅਨਸਿਕਿਉਰ ਫੀਲ ਕਰਦੇ ਆ। This is murder and rape, ਪਰ ਅਦਰਵਾਈਜ਼ ਮੈਨ ਹੈਂਡਲ ਲੇਡੀਜ਼ ਕੋਈ ਵੀ, ਮੇਰਾ ਖਿਆਲ ਹੈ, ਪੇਸ਼ੈਂਟ ਦਾ ਰਿਲੇਟਿਵ ਆ ਕੇ ਉੱਚਾ ਵੀ ਬੋਲੇਗਾ ਨਾ, ਉਹ ਡਰ ਜਾਂਦੀਆਂ ਨੇ। ਅਸੀਂ ਚਾਹੁੰਦੇ ਹਾਂ ਇਹ ਚੀਜ਼ ਨੂੰ ਐਲੀਮੀਨੇਟ ਕੀਤਾ ਜਾਏ। We should feel secure, ਕਿ ਅਸੀਂ ਸਿਕਿਉਰਿਟੀ ਫੀਲ ਕਰੀਏ ਤੇ ਆਰਾਮ ਨਾਲ ਅਸੀਂ ਕੰਮ ਕਰ ਸਕੀਏ।
ਦੇਖੋ ਜੀ, ਸਾਹਮਣੇ ਪ੍ਰਤੱਖ ਹੀ ਹੈ ਵੀ ਸਭ ਕੁਝ ਹੋਣ ਦੇ ਬਾਵਜੂਦ ਵੀ ਬੰਦੇ ਫੜੇ ਨਹੀਂ ਜਾਂਦੇ ਜਾਂ ਉਹਨਾਂ ਦਾ ਪ੍ਰੋਸੈਸ ਡਿਲੇ ਹੋ ਜਾਂਦਾ। ਉਹਨਾਂ ਦੀ ਮਤਲਬ ਇਨੀਸ਼ੀਅਲ ਐਫਆਈਆਰ ਦੇ ਕਈ ਵਾਰੀ ਬੜੀ ਦੇਰ ਹੋ ਜਾਂਦੀ ਆ। ਅਸੀਂ ਚਾਹੁੰਦੇ ਵੀ ਜਲਦੀ ਤੋਂ ਜਲਦੀ ਇਹਨੂੰ ਇਨ ਪ੍ਰੋਸੈਸ ਲਿਆਂਦਾ ਜਾਏ ਤੇ ਲੇਡੀ ਡਾਕਟਰ ਨੂੰ ਖਾਸ ਤੌਰ ਤੇ ਸਾਰੀ ਸਾਰੀ ਡਾਕਟਰ ਬਰਾਦਰੀ ਨੂੰ ਪੂਰੀ ਪ੍ਰੋਟੈਕਸ਼ਨ, ਪੂਰੀ ਸੁਰੱਖਿਆ ਦਿੱਤੀ ਜਾਵੇ।
ਗਾਂਧੀ ਚੌਂਕ ਤੋਂ ਲੈ ਕੇ ਹਸਰੀ ਦੇ ਪੁਲ ਤੱਕ ਸ਼ਹਿਰ ਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਹ ਪ੍ਰੋਟੈਸਟ ਕੀਤਾ। ਜਦੋਂ ਡਿਊਟੀ ਦੇ ਰਿਹਾ ਡਾਕਟਰ ਆਪਣੇ ਘਰ ਬਾਰ ਛੱਡ ਕੇ, ਤੇ ਉਹਦੇ ਵਿੱਚ ਉਹਨਾਂ ਦਾ ਕਿਸੇ ਕਿਸਮ ਦਾ ਪੁਲਿਸ ਦੀ ਤੈਨਾਤੀ ਜਾਂ ਪੁਲਿਸ ਚੌਂਕੀ ਜਾਂ ਪੁਲਿਸ ਪੋਸਟ ਹੋਣੀ ਚਾਹੀਦੀ ਹੈ, ਤਾਂ ਕਿ ਇਹੋ ਜਿਹੀ ਜਿਹੜੀ ਅਣਸੁਭਾਵਿਕ ਘਟਨਾ ਜਿਹੜੀ ਉਹ ਤੋਂ ਰੋਕਿਆ ਜਾ ਸਕੇ।
ਅੱਜ ਸਾਡੇ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ ਆਈਐਮਏ ਵੱਲੋਂ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਰੋਸ ਮਾਰਚ ਕੀਤਾ ਅੱਜ, ਜਿਹਦੇ ਵਿੱਚ ਅਸੀਂ ਉਹ ਆਰਜੀ ਮੈਡੀਕਲ ਕਾਲਜ 'ਚ ਜਿਹੜੀ ਲੇਡੀ ਡਾਕਟਰ ਨਾਈਟ ਡਿਊਟੀ ਦੇ ਉੱਪਰ ਕੰਮ ਕਰ ਰਹੀ ਸੀ, ਉਹਦਾ ਬਲਾਤਕਾਰ ਕਰਕੇ ਹੱਤਿਆ ਕਰ ਦਿੱਤੀ ਗਈ ਬੜੀ ਬੇਰਹਿਮੀ ਦੇ ਨਾਲ।
ਤੇ ਇਸ ਸਬੰਧ ਦੇ ਵਿੱਚ ਤਾਂ ਕਿ ਡਾਕਟਰਾਂ ਨੂੰ ਤੇ ਖਾਸ ਕਰਕੇ ਲੇਡੀ ਡਾਕਟਰਾਂ ਦੀ ਜਿਹੜੀ ਸੁਰੱਖਿਆ ਵਾ, ਉਹ ਸਰਕਾਰ ਖਾਸ ਧਿਆਨ ਦੇਵੇ ਤੇ ਉਹਦੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਉਹਦੇ ਪ੍ਰੋਟੈਸਟ ਦੇ ਵਿੱਚ ਜਿਹੜੇ ਡਾਕਟਰ ਕਰ ਰਹੇ ਸੀ ਹੜਤਾਲ ਜਾਂ ਰੈਲੀ ਕਰ ਰਹੇ ਸੀ, ਉਹਨਾਂ ਤੇ ਵੀ ਬਹੁਤ ਤਸ਼ੱਦਦ ਹੋਇਆ। ਉੱਥੇ ਗੁੰਡਾਗਰਦ ਇਕੱਠੇ ਹੋ ਕੇ, ਗੁੰਡਾ ਅਨਸਰ, ਤੇ ਉਹਨਾਂ ਨੇ ਉਹਨਾਂ ਤੇ ਅਟੈਕ ਕਰਤਾ, ਉਹਨਾਂ ਨੇ ਦੌੜ ਦੌੜ ਕੇ ਆਪਣੀਆਂ ਜਾਨਾਂ ਬਚਾਈਆਂ। ਤੋ ਸੋ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਵੇਂ ਸਰਕਾਰ ਉੱਥੋਂ ਦੀ ਜਿਹੜੀ ਹੈ, ਉਹਦਾ ਹੱਥ ਹੈ ਇਹਦੇ ਵਿੱਚ, ਵੈਸਟ ਬੰਗਾਲ ਦੀ ਸਰਕਾਰ ਦਾ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਜਿਹੜੇ ਦੋਸ਼ੀ ਆ, ਉਹਨਾਂ ਨੂੰ ਪਬਲਿਕ ਦੇ ਵਿੱਚ ਕਰਕੇ, ਭਾਵੇਂ ਕਿ ਜਿਹੜੀਆਂ ਸੰਸਥਾਵਾਂ ਹੈਗੀਆਂ ਹਿਊਮਨ ਰਾਈਟਸ, ਉਹਨਾਂ ਕੋਲ ਥੋੜ੍ਹੀ ਬਹੁਤ ਢਿੱਲ ਲੈ ਕੇ ਤੇ ਉਹਨਾਂ ਨੂੰ ਪਬਲਿਕਲੀ ਜਿਹੜਾ ਵਾ ਪਨਿਸ਼ਮੈਂਟ ਦਿੱਤੀ ਜਾਏ ਸਖਤ ਤੋਂ ਸਖਤ, ਤਾਂ ਕਿ ਹੋਰ ਲੋਕਾਂ ਨੂੰ ਇਹ ਸਬਕ ਮਿਲ ਸਕੇ। Thank you.